ਹੈ ਨਾ, ਮੈਂ ਕਹਿੰਦੀ ਕਿ ਮੈਂ ਦੂਜਿਆਂ ਦੀ ਗਲਤੀ ਸਿੱਖਦੀ ਹਾਂ। ਇਹ ਬਹੁਤ ਮਤਲਬ ਇਹ ਮੈਂ ਹਮੇਸ਼ਾ ਦੂਸਰਿਆਂ ਦੀ ਗਲਤੀ ਤੋਂ ਹੀ ਸਿੱਖੀ ਹੈ। ਆਹ ਗੱਲ ਹੈ ਜਿਹੜੀ ਜਿਹੜੀ ਮੇਰੇ ਦਿਮਾਗ 'ਚ ਚੱਲਦੀ ਹੈ ਕਿ ਭਾਈ ਮਾਂ ਪਿਓ ਨਾਲ ਤੁਹਾਡਾ ਕੋਈ ਜ਼ਿਆਦਾ ਚੰਗਾ ਨਹੀਂ ਕਰ ਸਕਦਾ।
ਹੂੰ ਹੂੰ ਹੂੰ
ਜੇ ਤੁਹਾਨੂੰ ਗਾਲਾਂ ਵੀ ਦਿੰਦੇ ਆ ਨਾ, ਤਾਂ ਵੀ ਤੁਹਾਡੇ ਹੀ ਫਾਇਦੇ ਦੀਆਂ ਹੁੰਦੀਆਂ।
ਵੀਹ ਸਾਲਾਂ ਦਾ ਪਿਆਰ ਕਿਸੇ ਦੋ ਚਾਰ ਸਾਲ ਦੇ ਪਿਆਰ ਪਿੱਛੇ ਖਤਮ ਹੋ ਜਾਂਦਾ, ਵੀਹ ਸਾਲਾਂ ਦਾ।
ਉਹ ਭਰਾਵਾ, ਪਿਆਰ ਫਿਰ ਕੋਈ ਨਹੀਂ ਹੁੰਦਾ, ਉਹਨੂੰ ਅਟਰੈਕਸ਼ਨ ਆਂਦੇ।
ਹੂੰ
ਪਿਆਰ ਕੀ ਹੁੰਦਾ ਹੈਗਾ? ਪਿਆਰ ਹੁੰਦਾ ਤੁਸੀਂ ਭਾਵੇਂ ਜਿੱਥੇ ਵੀ ਫਿਰਦੇ ਹੋ, ਦੂਰ ਹੋ, ਤਾਂ ਵੀ ਤੁਹਾਨੂੰ ਪਤਾ ਹੋਵੇ ਕਿ ਹਾਂ ਉਹ ਬੰ- ਮਤਲਬ ਜਿਹੜਾ ਤੁਹਾਡਾ ਪਾਰਟਨਰ ਉਹ ਸੇਫ ਰਹਿਣਾ ਚਾਹੀਦਾ, ਉਹ ਜਿਹੜੀ ਚੀਜ਼ 'ਚ ਖੁਸ਼ ਆ ਉੱਥੇ ਰਹਿਣਾ ਚਾਹੀਦਾ।
ਹੂੰ
ਪਰ ਨਹੀਂ, ਤੁਸੀਂ ਸੈਲਫਿਸ਼ਨੈਸ ਤੋਂ ਦਿਖਾਉਣੇ ਹੋ ਆਪਦੀ।
ਹੂੰ
ਤੁਸੀਂ ਕੀ ਕਰਦੇ ਹੋ, ਮੈਂ ਖੁਸ਼ ਹੋਵਾਂ, ਮੈਨੂੰ ਕਿਹੜੀ ਚੀਜ਼ ਤੋਂ ਖੁਸ਼ੀ ਮਿਲਦੀ?
ਹੂੰ
ਤੇ ਫਿਰ ਇਹ ਕਿਹੜੀ ਤਰਫ ਦਾ ਪਿਆਰ ਹੋ ਗਿਆ ਵੀ ਜਿਹੜਾ ਤੁਹਾਨੂੰ ਖੁਸ਼ੀ ਚਾਹੀਦੀ ਹੈ?
ਹੂੰ ਪਿਆਰ ਹੁੰਦਾ ਕਿ ਸਾਹਮਣੇ ਵਾਲੇ ਦਾ, ਜੇ ਅਸੀਂ ਮਾਂ ਪਿਓ ਨਾਲ ਪਿਆਰ ਕਰਦੇ ਤਾਂ ਮਾਂ ਪਿਓ ਖੁਸ਼ ਹੋਵੇ, ਉਹ ਸਾਡਾ ਪਿਆਰ ਆ।
ਮੈਂ ਤਾਂ ਨਹੀਂ ਮੰਨਦੀ ਇਹ ਗੱਲ। ਹਾਂਜੀ, ਕਿ ਹਾਂਜੀ, ਕਿ ਉਹਨਾਂ ਦਾ ਹੂੰ ਨਹੀਂ ਨਹੀਂ ਨਹੀਂ, ਜੇ ਪਿਆਰ ਵਿੱਚ ਇਹ ਜਿਹੀਆਂ ਚੀਜ਼ਾਂ ਨਹੀਂ ਚੱਲਦੀਆਂ, ਮਤਲਬ ਉਹ ਇਮੋਸ਼ਨ ਹੈ।
ਜੇ ਅਸੀਂ ਜਿੱਦ ਨਾਲ ਕੀਤਾ ਹੋਇਆ ਉਹ ਫਿਰ ਪਿਆਰ ਨਹੀਂ। ਹੂੰ
ਤੁਹਾਡੇ ਨਾ ਅੰਦਰ ਹੀ ਇਹ ਜਿਹੀਆਂ ਚੀਜ਼ਾਂ ਹੁੰਦੀਆਂ, ਜੇ ਤੁਸੀਂ ਗਲਤ ਕਰਦੇ ਹੋ ਨਾ ਤਾਂ ਵੀ ਤੁਹਾਡੀ ਅੰਦਰਲੀ ਜਿਹੜੀ ਸੋਲ ਹੁੰਦੀ, ਸਪਿਰਿਟ ਹੁੰਦੀ, ਇਹ ਕਹਿੰਦੀ ਕਿ ਤੁਸੀਂ ਗਲਤ ਕਰਤਾ। ਜੇ ਤੁਸੀਂ ਸਹੀ ਕਰਦੇ ਹੋ ਤਾਂ ਤੁਹਾਨੂੰ ਇਹ ਤਾਂ ਵੀ ਕਹਿੰਦੀ ਕਿ ਤੁਸੀਂ ਸਹੀ ਕਰਤਾ।
ਹੂੰ ਹੂੰ
ਤੁਹਾਨੂੰ ਕਿਸੇ ਤੋਂ ਸਲਾਹ ਲੈਣ ਦੀ ਲੋੜ ਨਹੀਂ, ਤੁਸੀਂ ਆਪਦੇ ਅੰਦਰ ਹੀ ਝਾਕ ਕੇ ਦੇਖ ਲਿਆ ਕਰੋ ਕਿ ਅਸੀਂ ਗਲਤ ਕਿੱਥੇ ਕਰ ਰਹੇ, ਸਹੀ ਕਿੱਥੇ ਕਰ ਰਹੇ।
ਹੂੰ
ਤੇ ਜੇ ਤੁਸੀਂ ਆਪਦੇ ਮੰਮੀ ਪਾਪਾ ਨਾਲ ਕੁਛ ਇਹੋ ਜਿਹਾ ਕਰ ਵੀ ਰਹੇ ਹੋ, ਯਾਨੀ ਕਿ ਉਹਨਾਂ ਦਾ ਪਿੱਛਾ ਤਕਾ ਰਹੇ ਹੋ, ਜਦੋਂ ਤੁਹਾਡੇ ਕੋਲ ਨਹੀਂ ਹੁੰਦੇ, ਇਹ ਜਿਹੀਆਂ ਹਰਕਤਾਂ ਉਦੋਂ ਹੀ ਹੁੰਦੀ ਹੈ।
ਹੂੰ ਹੂੰ
ਤਾਂ ਫਿਰ ਤੁਹਾਡੇ ਵਰਗਾ ਤਾਂ ਕੋਈ ਬੇਵਕੂਫ ਹੀ ਨਹੀਂ, ਕਿਉਂਕਿ ਤੁਸੀਂ ਉਹਨਾਂ ਦਾ ਪਿੱਛਾ ਤਾਂ ਤਕਾ ਸਕਦੇ, ਪਰ ਵਾਹਿਗੁਰੂ ਜਿਹੜਾ ਸਾਰੀ ਜਗ੍ਹਾ ਹੈਗਾ, ਉਹ ਤਾਂ ਉਹ ਤਾਂ ਐ ਉਹ ਕਰਨੀ ਭਰਨੀ ਇੱਥੇ ਹੀ।
ਹੂੰ ਇਹ ਤੋਂ ਕਿੱਥੇ ਲੁਕੋ ਲਓਗੇ?
ਉਹ ਕਹਿੰਦੇ ਨਾ ਨਾਈਆ ਵਾਲ ਕਿੱਡੇ ਕਿੱਡੇ ਕਹਿ ਕੇ ਕੋਈ ਨਾ ਅੱਗੇ ਹੀ ਆਉਣਗੇ, ਉਹ ਫਿਰ ਅੱਗੇ ਆਉਂਦੇ ਐ।
ਹੂੰ ਹਾਂ, ਬਿਲਕੁਲ। ਕੱਲ ਨੂੰ ਜਦੋਂ ਆਪਦੇ ਬੱਚੇ ਹੋਣੇ, ਉਹਨਾਂ ਤੇ ਪੂਰੀ ਪਾਬੰਦੀ ਹੋਣੀ ਆ। ਆਪ ਖੁੱਲ ਮਾਂ ਪਿਓ ਸਿਰਫ ਭਰੋਸਾ ਮੰਗਦਾ, ਚਾਹੇ ਉਹ ਕੁੜੀ ਆ ਚਾਹੇ ਮੁੰਡਾ।
ਕਹਿਣ ਹੂੰ
ਇਹ ਇਕੱਲਾ ਕੁੜੀਆਂ ਤੇ ਨਹੀਂ ਇਹ ਗੱਲ ਜੋ ਆਪਾਂ ਕੀਤੀ ਆ ਲਾਗੂ ਹੁੰਦੀ ਹੈ, ਮੁੰਡਿਆਂ ਤੇ ਵੀ ਉਨੀ ਲਾਗੂ ਹੁੰਦੀ ਹੈ।
ਮੈਂ ਕਹਿਣਾ ਕਿ ਤਾੜੀ ਦੋਵੇਂ ਹੱਥਾਂ ਨਾਲ ਵੱਜਦੀ, ਮੁੰਡੇ ਵੀ ਇਨਵੋਲਵ ਹੁੰਦੇ ਆ। ਮੁੰਡੇ ਕਿਹੜਾ ਮਤਲਬ ਲ- ਉਹੀ ਪਰਵਰਿਸ਼, ਉਹ ਇੱਕ ਇੱਕ ਹੀ ਮਾਂ ਤੋਂ ਪਰਵਰਿਸ਼ ਲੈ ਕੇ ਆਏ ਹੁੰਦੇ ਹੈਗੇ।
ਹੂੰ
ਕੋਈ ਐਂ ਤਾਂ ਹੈ ਨਹੀਂ ਕਿ ਉਹਦੇ ਵਾਸਤੇ ਮਾਂ ਅਲੱਗ ਸੀ ਤੇ ਉਹਦੇ ਵਾਸਤੇ ਅਲੱਗ ਸੀ, ਹਨਾ?
ਹੂੰ ਹੂੰ
ਮਤਲਬ ਸਾਡਾ ਫਾਈਨੈਂਸ਼ੀਅਲ ਜਿਹੜਾ ਮਿਨਿਸਟਰ ਹੈਗਾ ਘਰ ਦਾ, ਉਹ ਤਾਂ ਸਾਡਾ Father ਹੀ ਹੈ ਜਿਹੜਾ ਕੁੜੀਆਂ ਦੇ ਅੰਡਰ ਹੁੰਦਾ। ਮਤਲਬ ਮਾਂ ਪਿਓ ਤਾਂ ਕੁੜੀ ਨੂੰ ਹੀ ਜ਼ਿਆਦਾ ਸਪੋਰਟ ਕਰਦਾ, ਤੇ ਫਿਰ ਇਹ ਚ ਗਲਤੀ ਤਾਂ ਕੁੜੀ ਦੀ ਹੁੰਦੀ ਹੈ ਨਾ, ਕਿਉਂਕਿ ਮੁੰਡੇ ਕੋਲ ਤਾਂ ਪੈਸੇ ਵੀ ਨਹੀਂ ਹੁੰਦੇ, ਫਿਰ ਵੀ ਸਭ ਕੁਝ ਸਹੀ ਕਰ ਰਿਹਾ ਹੁੰਦਾ ਹੈਗਾ, ਕਈ ਵਾਰੀ ਇੰਝ ਹੁੰਦਾ।
ਹੂੰ ਬਿਲਕੁਲ। ਹੂੰ
ਤੇ ਫਿਰ ਕੁੜੀ ਗਲਤ ਹੁੰਦੀ ਹੈ ਨਾ।
ਹੂੰ
ਕੁੜੀ ਜਿੰਨਾ ਚਿਰ ਤੁਹਾਡੇ ਨਾਲ ਧੱਕਾ ਨਹੀਂ ਹੋ ਰਿਹਾ ਨਾ ਕੁੜੀ ਨਾਲ, ਤੇ ਤੁਸੀਂ ਆਪਦੀ ਮਰਜ਼ੀ ਨਾਲ ਕਰ ਰਹੇ ਹੋ, ਓਨਾ ਚਿਰ ਕੁੜੀ ਗਲਤ ਹੈ।
ਹੂੰ
ਜਿੱਥੇ ਧੱਕਾ ਹੋ ਜਾਂਦਾ ਨਾ, ਉੱਥੇ ਆਪਾਂ ਮੰਨਦੇ ਕਿ ਮੁੰਡੇ ਦੀ ਗਲਤੀ ਹੈ।
ਹੂੰ ਬਿਲਕੁਲ।
ਤੇ ਨਹੀਂ ਤਾਂ ਜੇ ਕੁੜੀ ਚਾਹਵੇ ਨਾ, ਹੁਣ ਕੁੜੀਆਂ ਚੁੰਨੀ ਲੈਂਦੀਆਂ, ਹੁਣ ਗਾਣਾ ਵੀ ਆਇਆ ਸੀ ਕਿ ਚੁੰਨੀ ਮੇਰੀ ਰੰਗ ਦੇ ਲਰਾਰੀਏ।
ਹੂੰ
ਬਈ ਮੈਂ ਤਾਂ ਬਹੁਤ ਖੁਸ਼ ਸੀ, ਮੈਂ ਕਿਹਾ ਠੀਕ ਹੈ, ਕਈਆਂ ਕੁੜੀਆਂ ਨੇ ਤਾਂ ਚੁੰਨੀ ਲੈ ਲਈ। ਵੈਸੇ ਤਾਂ ਮੈਂ ਵੀ ਲੈਂਦੀ ਨਹੀਂ ਘਰੇ, ਪਰ ਮੈਂ ਬਾਹਰ ਹੁੰਦੀ ਹਾਂ, ਮੈਂ ਚੁੰਨੀ ਲੈਂਦੀ, ਕਿਉਂਕਿ ਇਹ ਮੇਰੇ ਮਾਂ ਮਤਲਬ ਕਿ ਮੇਰੇ ਮੰਮੀ ਪਾਪਾ ਦੇ ਵਾਸਤੇ ਸਹੀ।
ਹੂੰ
ਉਹ ਕਹਿੰਦੇ ਆ ਕਿ ਬਾਹਰ ਤਾਂ ਕੁੜੀ ਨੂੰ ਚੁੰਨੀ ਲੈਣੀ ਚਾਹੀਦੀ ਹੈ।
ਹੂੰ
ਠੀਕ ਹੈ, ਇਹਨਾਂ ਨੂੰ ਐਵੇਂ ਫੀਲ ਹੁੰਦਾ ਤਾਂ ਆਪਾਂ ਲਈਦੀ, ਕਿੱਡੀ ਗੱਲ।
ਕਿ ਲੱਗਦਾ ਨਹੀਂ ਕਿ ਇਹਨਾਂ ਸ਼ਬਦਾਂ ਨੂੰ ਅਸੀਂ ਕਿਸੇ ਅਹ, ਸਹੀ ਢੰਗ ਨਾਲ ਵੀ ਕਹਿ ਸਕਦੇ ਸੀ? ਜੇ ਚੁੰਨੀ ਰੰਗਣ ਦੀ ਗੱਲ ਹੁੰਦੀ ਸੀ, ਚੁੰਨੀ ਆਪਦੇ ਘਰ ਵਾਲੇ ਦੀ ਪੱਗ ਨਾਲ ਦੀ ਵੀ ਕਹਿ ਸਕਦੇ, ਯਾਰ ਕਹਿਣਾ ਜ਼ਰੂਰੀ ਸੀ?
ਉਹ ਫਿਰ ਇਹਨੂੰ ਮਾਡਰਨਾਈਜੇਸ਼ਨ ਕਹਿੰਦੇ ਆ ਨਾ, ਅੱਜ ਕੱਲ ਦੀ ਸਭ ਜਿਹੜਾ ਕਲਚਰ ਹੈ ਨਾ, ਉਹ ਇੰਝ ਚੇਂਜ ਹੋ ਰਿਹਾ।
ਹੂੰ ਹੂੰ
ਤੇ ਫਿਰ ਉਹ ਅਗਲੀਆਂ ਰੰਗਾ ਰਹੀਆਂ ਤਾਂ ਆਪਾਂ ਕੀ ਕਰ ਸਕਦੇ ਆ? ਆਪਣੇ ਕੋਲ ਹੈ ਨਹੀਂ ਸੀ, ਆਪਾਂ ਚੁੰਨੀ ਨਹੀਂ ਰੰਗਾਈ।
ਹੂੰ
ਆਪਾਂ ਰੱਖਦੇ ਹੀ ਨਹੀਂ ਨਾ ਇਹ ਜਿਹੇ ਸ਼ੌਂਕ, ਹੈ ਨਾ?
ਹੂੰ <laughs>
ਆਪਾਂ ਚੁੰਨੀ ਰੰਗਾਈ ਨਹੀਂ ਬਈ, ਆਪਾਂ ਨੂੰ ਤਾਂ ਆਪਣੇ ਮੰਮੀ ਪਾਪਾ ਨੇ ਲੈ ਕੇ ਦਿੱਤੀ, ਆਪਾਂ ਉਹੀ ਰੱਖੀ ਹੋਈ ਹੈ।
ਹਾਂ ਹਾਂ, ਬਿਲਕੁਲ। ਕਿ ਇਹ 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 ਗੱਲਾਂ ਤੋਂ ਇਹੀ ਸਾਬਤ ਹੁੰਦਾ ਕਿ ਮਾਂ ਪਿਓ ਸਿਰਫ ਬੱਚਿਆਂ ਤੋਂ ਵਿਸ਼ਵਾਸ ਮੰਗਦਾ।
ਸਹੀ। ਹਾਂਜੀ, ਉਹ ਸਿਰਫ ਭਰੋਸਾ ਚਾਹੁੰਦਾ। ਜੇ ਤੁਸੀਂ ਪੈਸੇ ਨਹੀਂ ਵੀ ਕਮਾ ਕੇ ਦੇ ਰਹੇ ਉਹਨਾਂ ਨੂੰ ਤਾਂ ਵੀ ਫਰਕ ਨਹੀਂ ਪੈਂਦਾ, ਉਹ ਤੁਹਾਨੂੰ ਪਾਲ ਸਕਦਾ। ਜਦੋਂ ਉਹ ਤੁਹਾਨੂੰ ਉਸ ਟਾਈਮ ਤਾਂ ਪਾਲ ਸਕਦਾ ਨਾ ਜਦੋਂ ਤੁਸੀਂ ਖੁਦ ਖਾਣਾ ਨਹੀਂ ਜਾਣਦੇ ਸੀ। ਤੁਹਾਨੂੰ ਕੀ ਲੱਗਦਾ ਹੁਣ ਤੁਸੀਂ ਖਾ ਪੀ ਰਹੇ ਹੋ ਤੇ।
ਹੂੰ ਉਦੋਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਉਦੋਂ ਦਿੱਤੀਆਂ ਜਾਂਦੀਆਂ ਜਦੋਂ ਸਾਨੂੰ ਪਤਾ ਵੀ ਨਹੀਂ ਹੁੰਦਾ ਕਿ ਇਹ ਚੀਜ਼ ਮਹਿੰਗੀ ਹੈ, ਸਾਨੂੰ ਪੈਸੇ ਦੀ ਕੀਮਤ ਵੀ ਨਹੀਂ ਪਤਾ ਹੁੰਦੀ।
ਹਾਂਜੀ। ਤਾਂ
ਚਾਹੇ ਮੈਂ ਖੁਦ ਸਮਾਂ ਵੇਖਿਆ ਕਿ ਚਾਹੇ ਘਰ ਵਿੱਚ ਬਾਪੂ ਨੇ ਆਪਦੇ ਕੱਪੜੇ ਲਿਆਉਣ ਦਾ ਨਹੀਂ ਹੁੰਦਾ ਸੀਗਾ, ਪਰ ਉਹਨੇ ਕਹਿਣਾ ਕਿ ਯਾਰ ਇਹਦੇ ਕੱਪੜੇ ਨਵੇਂ ਚਾਹੀਦੇ ਆ, ਬਾਹਰ ਜਾਣਾ। ਹਾਲੇ ਤੀਕ ਹੁੰਦਾ ਡੈਡੀ, ਮੈਂ ਸੱਚ ਹੈ ਗੱਲ, ਅੱਜ ਮੈਂ ਪਹਿਲੀ ਵਾਰ ਇੰਟਰਵਿਊ ਕਰ ਰਿਹਾ, ਸ਼ਾਇਦ ਡੈਡੀ ਵੀ ਦੇਖਣ, ਕਿ ਮੈਂ ਇਹ ਬੜੀ ਬੜੀ ਵਾਰੀ ਫੀਲ ਕੀਤਾ ਕਿ ਉਹਨਾਂ ਦੇ ਕੱਪੜੇ ਪਾਟੇ ਹੋਏ, ਉਹ ਕਹਿੰਦੇ ਕੋਈ ਨਹੀਂ ਇਹ ਤਾਂ ਚੱਲ ਜਾਣਗੇ ਹਜੇ, ਪਰ ਤੁਸੀਂ ਨਵੇਂ ਆਪਦੇ ਲੈ ਲਓ।
ਹਾਂਜੀ, ਮੈਂ ਅਹ, ਜਿਵੇਂ ਜਿਸ ਟਾਈਮ ਮੈਂ ਕਾਲਜ ਜਾਂਦੀ ਸੀਗੀ, ਹੁਣ ਇੰਝ ਹੁੰਦਾ ਨਾ ਕਿ ਉਸ ਟਾਈਮ ਵੈਸੇ ਮੈਂ ਸੂਟ ਹੀ ਪਹਿਨਦੀ ਸੀ ਜ਼ਿਆਦੇ।
ਪਰ ਹੂੰ
ਹੁਣ ਐਵੇਂ ਤੁਸੀਂ ਹਰ ਵਾਰ ਕੱਪੜੇ ਨਵੇਂ ਲੱਗ ਤਾਂ ਨਹੀਂ ਰੱਖ ਸਕਦੇ ਨਾ, ਠੀਕ ਹੈ?
ਹੂੰ
ਇਹ ਕੱਪੜੇ ਕੰਮ 'ਚ ਵੀ ਪੈ ਸਕਦੇ, ਆਉਣ ਜਾਣ 'ਚ ਨਵੇਂ ਆਉਣ ਜਾਣ 'ਚ ਪਾ ਲਓ, ਉਹਦੇ ਬਾਅਦ ਕੰਮ 'ਚ ਵੀ।
ਹੂੰ ਹੂੰ
ਤੇ ਉਸ ਟਾਈਮ ਮੈਂ ਚੁੰਨੀ ਲੈਂਦੀ ਸੀ ਤੇ ਮੈਂ ਬਹੁਤ ਵਾਰੀ ਮੇਰੀ ਮੰਮੀ ਦੀਆਂ ਚੁੰਨੀਆਂ ਵੀ ਲੈ ਕੇ ਗਈ ਹੈਗੀਆਂ। ਫਿਰ ਹੋਰ ਕੀ ਹੁੰਦਾ ਹੈ, ਠੀਕ ਹੈ, ਤੁਹਾਡੇ ਕੱਪੜੇ ਸੇਮ ਰਹਿ ਸਕਦੇ ਆ, ਤੁਸੀਂ ਇੱਕ ਹਫ਼ਤੇ ਵਿੱਚ ਦੀ ਦੋ ਵਾਰ ਉਹੀ ਸੂਟ ਪਹਿਨ ਕੇ ਜਾ ਸਕਦੇ ਹੋ, ਚੁੰਨੀ ਨਾਲ ਚੇਂਜ ਕਰ ਲਓ।
ਹਾਂ ਹੂੰ ਹੂੰ ਪ੍ਰਿਯੰਕਾ, ਜੇ ਕਿਤੇ ਬੱਚਿਆਂ 'ਚ ਗਲਤੀ ਆਉਂਦੀ ਹੈ, ਚਾਹੇ ਕੁੜੀ ਗਲਤੀ ਕਰਦੀ ਹੈ, ਚਾਹੇ ਸਮਾਂ ਵੀ ਹੋ ਗਿਆ, ਥੋੜਾ ਸਮਾਂ ਲਵਾਂਗੇ, ਕਿ ਇਹਦੇ 'ਚ ਕਿਤੇ ਨਾ ਕਿਤੇ ਮਾਪਿਆਂ ਦਾ ਵੀ ਸੰਯੋਗ ਲੱਗਦਾ ਕਿ ਮਾਪੇ ਬੱਚਿਆਂ ਨੂੰ ਟਾਈਮ ਨਹੀਂ ਦੇ ਰਹੇ ਅੱਜ ਦੇ ਟਾਈਮ 'ਚ?
ਮਤਲਬ ਅਹ ਵੈਸੇ ਮੈਂ ਗਰਾਊਂਡ ਲੈਵਲ ਦੀ ਗੱਲ ਕਰਦੀ ਹਾਂ, ਆਪਾਂ ਹਾਈ ਪ੍ਰੋਫਾਈਲ ਸੁਸਾਇਟੀ ਦੀ ਗੱਲ ਨਹੀਂ ਕਰਦੇ, ਕਿਉਂਕਿ ਉਹਨਾਂ ਦਾ ਤਾਂ ਕਲਚਰ ਹੀ ਇਹ ਹੋ ਚੁੱਕਿਆ ਨਾ, ਉਹਨਾਂ ਨੂੰ ਲੱਗਦਾ ਕਿ ਜੇ ਸਾਡੇ ਬੱਚੇ ਬਾਹਰ ਜਾਣਗੇ, ਮਤਲਬ ਕਲੱਬਾਂ ਵਗੈਰਾ 'ਚ ਜਾਣਗੇ ਜਾਂ ਪਾਰਟੀਆਂ ਜਾਂ ਕੋਈ ਮਾਡਰਨ ਕੱਪੜੇ ਪਹਿਨਣਗੇ, ਤਾਂ ਹੀ ਉਹਨਾਂ ਦਾ ਜੋ ਉਹਨਾਂ ਕੋਲ ਪੈਸਾ ਉਹ ਸ਼ੋਅ ਹੋ ਸਕਦਾ ਕਿ ਹਾਂ ਇਹ ਅਮੀਰ ਹੈ, ਇਹ ਰੈਪੂਟੇਟਡ ਫੈਮਿਲੀ ਤੋਂ ਬਿਲੋਂਗ ਕਰਦੇ ਆ, ਤੇ ਨਹੀਂ ਤਾਂ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਮੋਸਟ ਆਫ, ਸਾਰੇ ਨਹੀਂ ਪਰ ਜ਼ਿਆਦਾਤਰ ਹੈ।
ਹੂੰ ਜੀ।
ਪਰ ਗਰਾਊਂਡ ਲੈਵਲ 'ਚ ਕੀ ਹੈਗਾ, ਜ਼ਿਆਦਾਤਰ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਨਾ ਮਤਲਬ ਉਹ ਚੀਜ਼ਾਂ ਮਿਲੀਆਂ ਨਹੀਂ ਹੁੰਦੀਆਂ ਜਿਹੜੀਆਂ ਅਚਾਨਕ ਮਿਲ ਜਾਂਦੀਆਂ। ਉਹ ਅਚਾਨਕ ਮਿਲ ਜਾਂਦੀਆਂ, ਫਿਰ ਇੰਨੀ ਕੁ ਉਸ ਚੀਜ਼ ਨੂੰ ਲੈ ਕੇ ਮਤਲਬ ਪੈਸ਼ਨੇਟ ਹੋ ਜਾਂਦੇ ਨੇ ਕਿ ਉਹ ਭੁੱਲ ਜਾਂਦੇ ਕਿ ਇਹ ਕੁਝ ਸਮੇਂ ਵਾਸਤੇ।
ਹੂੰ।